ਆਖਿਰਕਾਰ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਕਣਕ ਦੀ ਫਸਲ ਸੁੱਖ ਸਵੀਲੀ ਮੰਡੀਆਂ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਹੈ ਅਤੇ ਕਿਸਾਨਾਂ ਦੇ ਚਿਹਰੇ ਖਿੜ ਗਏ ਹਨ। ਬੇਸ਼ੱਕ ਮੌਸਮ ਵੱਲੋਂ ਪਿਛਲੇ ਕਰੀਬ ਇੱਕ ਮਹੀਨੇ ਤੋਂ ਲਗਾਤਾਰ ਅੱਖ ਮਿਚੋਲੀ ਖੇਡੀ ਜਾ ਰਹੀ ਸੀ ਅਤੇ ਬੀਤੇ ਕੱਲ ਵੀ ਬਹੁਤ ਥਾਵਾਂ ਉੱਤੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਈ ਸੀ, ਪਰ ਫਿਰ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਹਨ ਅਤੇ ਅੱਜ ਫਿਰ ਦਿਨ ਚੜ੍ਹਦਿਆਂ ਹੀ ਕਣਕ ਦੀ ਫਸਲ ਦੀ ਕਟਾਈ ਆਮ ਵਾਂਗ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸਰਕਾਰਾਂ ਵੱਲੋਂ ਅੱਜ ਤੱਕ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਹਨ ਅਤੇ ਮੀਂਹ ਦੇ ਬਾਵਜੂਦ ਵੀ ਬਹੁਤ ਮੰਡੀਆਂ ਵਿੱਚ ਕਣਕ ਖੁੱਲੇ ਆਸਮਾਨ ਦੇ ਥੱਲੇ ਹੀ ਪਈ ਰਹੀ ਸੀ। ਸਰਕਾਰ ਦੀਆਂ ਏਜੰਸੀਆਂ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣ ਵਿੱਚ ਅਸਫਲ ਚੱਲ ਰਹੀਆਂ ਹਨ ਅਤੇ ਕਿਸਾਨਾਂ ਨੂੰ ਰੱਬ ਆਸਰੇ ਛੱਡ ਰੱਖਿਆ ਹੈ। ਮਾਰਕੀਟ ਕਮੇਟੀ ਵੱਲੋਂ ਇੰਤਜ਼ਾਮ ਦੇ ਨਾਂ ਤੇ ਗਰਮ ਪਾਣੀ ਦੀ ਇੱਕ ਟੈਂਕੀ ਹੀ ਰੱਖੀ ਗਈ ਹੈ। ਇਸ ਤੋਂ ਇਲਾਵਾ ਨਾ ਕੋਈ ਸਰਕਾਰ ਦੀ ਤਰਫੋਂ ਇੰਤਜ਼ਾਮ ਕੀਤਾ ਗਿਆ ਹੈ ਅਤੇ ਨਾ ਹੀ ਕੋਈ ਖਰੀਦ ਪ੍ਰਬੰਧਾਂ ਨੂੰ ਦੇਖਣ ਲਈ ਕੋਈ ਅਧਿਕਾਰੀ ਮੌਕੇ ਉੱਪਰ ਮੌਜੂਦ ਸੀ।
ਤੁਸੀਂ ਇੱਥੇ ਮੰਡੀ ਬੈਠੇ ਹੋ ਮਿੱਠੜੇ, ਹਨਾ?
ਹਾਂਜੀ।
ਇਹ ਕਦੋਂ ਦੇ ਆਏ ਆ ਫਸਲ ਲੈ ਕੇ?
ਅਸੀਂ ਪਰਸੋਂ ਦੇ ਆਏ ਹਾਂ।
ਅੱਛਾ, ਕੱਲ ਆਏ ਹੋ।
ਉੱਦਾਂ ਅਸੀਂ ਕੱਲ੍ਹ ਆਏ ਹਾਂ।
ਕੱਲ ਫਿਰ ਮੀਂਹ ਪੈ ਗਿਆ ਸੀ, ਤੇ ਫਿਰ ਜਦੋਂ ਮੀਂਹ ਪਿਆ ਸੀ ਫਿਰ ਤੁਸੀਂ ਕਣਕ ਨੂੰ ਸਾਂਭਿਆ ਕਿੱਦਾਂ?
ਹਾਂਜੀ, ਕੱਲ੍ਹ ਮੀਂਹ ਪੈ ਗਿਆ।
ਮੰਨ ਲਓ ਤਰਪਾਲਾਂ ਵਗੈਰਾ ਘਰੋਂ ਲਿਆ,
ਪਰ ਪਹਿਲਾਂ ਦਿੱਤੀਆਂ, ਘਰੋਂ ਵੀ ਲਿਆਂਦੀਆਂ, ਇਹਨਾਂ ਦੀਆਂ ਵੀ ਸੀਗੀਆਂ।
ਇਹਨਾਂ ਕੋਲ ਸੀਗੀਆਂ।
ਹਾਂਜੀ।
ਤੇ ਫਿਰ ਅੱਜ ਹੁਣ ਜਿੱਦਾਂ ਤੁਹਾਡੇ ਪੱਖਾ ਲੱਗਦਾ, ਇਹਦਾ ਕੋਈ ਦੇਖਣ ਆਇਆ ਸੀ? ਕੋਈ ਅਫਸਰ ਆਇਆ ਸੀ ਉੱਤੋਂ ਦੇਖਣ?
ਹਜੇ ਤਾਂ ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ। ਇਹਦਾ ਮੋਇਸਚਰ ਚੈੱਕ ਕੀਤਾ ਕਿਸੇ ਨੇ?
ਕਿਸੇ ਨੇ ਸਾਡੇ ਕੋਲ ਨਹੀਂ ਆਇਆ।
ਤੇ ਕੀ ਕਹਿੰਦੇ ਹੁਣ ਆੜ੍ਹਤੀਏ, ਕੀ ਕਹਿੰਦੇ, ਅੱਜ ਚੁੱਕ ਦੂਗੇ?
ਕੀ ਪਤਾ, ਹਜੇ ਸਾਨੂੰ ਕੁਛ ਨਹੀਂ ਦੱਸਿਆ।
ਅੱਛਾ, ਦੇਖਣ ਨਹੀਂ ਆਇਆ ਕੋਈ। ਤੇ ਇੱਥੇ ਉਹ ਅੱਛਾ, ਉਹਦਾ ਮੰਡੀ 'ਚ ਇੱਥੇ ਪਾਣੀ ਪੂਣੀ ਦੇ ਕੇ ਜਾਂਦੇ ਮਾਰਕੀਟ ਕਮੇਟੀ ਵਾਲੇ, ਠੰਡਾ ਪਾਣੀ ਕਿ ਨਹੀਂ?
ਆੜ੍ਹਤੀ ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ ਆ। ਉਹ ਰੱਖਿਆ ਹੈ, ਉੱਥੋਂ ਪੀ ਲੈਂਦੇ ਆ।
ਜਿਹੜੀ ਉਹ ਟੈਂਕੀ ਰੱਖੀ ਆ।
ਹਾਂਜੀ।
ਤੇ ਉਦਾਂ ਇੱਥੇ ਇੰਤਜ਼ਾਮ ਬਰਫ਼ ਵਾਲੇ ਪਾਣੀ ਦਾ ਹੈ ਨਹੀਂ ਕੋਈ?
ਮੈਂ ਬਾਹਰ ਵਾਲੇ ਪੀ ਕੇ ਜਾਏ ਸਾਡੇ ਚ ਮਰਨਾ, ਇਹ ਤਾਂ ਉੱਦਾਂ ਹੀ ਮਰੇ ਹੋਏ ਆ।
ਕਿਹੜੇ ਕਿਹੜੇ ਪਿੰਡ ਤੋਂ ਬਾਪੂ ਜੀ?
ਹਾਂਜੀ।
ਕਿਹੜੇ ਪਿੰਡ ਤੋਂ ਤੁਸੀਂ?
ਸਾਡੇ ਕਾਲੀ
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ। ਕਣਕ ਕਣਕ ਦਾ ਝਾੜ ਕਿੱਦਾਂ, ਮਾੜਾ ਜਿਹਾ ਦੱਸੋ ਵੀ ਕਣਕ ਦਾ ਝਾੜ ਕਿੱਦਾਂ ਆ?
ਤਾਂ ਹਜੇ ਸਾਨੂੰ ਜੋਖੀ ਨੇ।
ਜੋਖੀ ਨਹੀਂ। ਉਦਾਂ ਕਿੱਦਾਂ ਲੱਗਦਾ, ਸੋਹਣਾ ਰਹੂਗਾ?
ਦੇਖੋ, ਇਹ ਤਾਂ ਕਹਿੰਦੇ ਅਠਾਰਾਂ ਵੀਹ ਵੀ ਆ ਜਾਵੇ ਤਾਂ ਬੱਲੇ ਆ।
ਸਬਰ ਆ, ਸਬਰ ਨਹੀਂ ਆਪਾਂ ਸਾਰ ਲਾਂਗੇ।
ਹਾਂਜੀ। ਜਿਹੜੇ ਲੋਕੀ ਝੂਠ ਬੋਲਦੇ, ਇੰਨਾ ਆਉਂਦਾ ਇੰਨਾ ਆਉਂਦਾ, ਉਹ ਗਲਤ ਗੱਲ ਵਾ।
ਠੀਕ ਆ। ਆ ਚਲੋ ਇਹ ਆ ਵੀ ਅੰਦਰ ਹੋ ਜਾਏ, ਸੁੱਖ ਸਬੀਲੀ ਵਿਕ ਜਵੇ, ਖੇ ਖਰਾਬ ਹੋਣ ਨਾਲੋਂ, ਹਨਾ?
ਹਾਂਜੀ ਹਾਂਜੀ। ਇਹ ਬਹੁਤ ਵਾ।
ਠੀਕ ਹੈ ਬਾਪੂ ਜੀ, ਮਿਹਰਬਾਨੀ।
ਰਾਜੀ ਰਹੋ ਬਈ।
ਅਹ ਭਾਜੀ, ਤੁਸੀਂ ਆਏ ਹੋ ਮਿਠੜਾ ਮੰਡੀ, ਪਹਿਲਾਂ ਤਾਂ ਇਹ ਦੱਸੋ ਕਿਹੜੇ ਪਿੰਡ ਤੋਂ ਹੋ?
ਹਾਂਜੀ, ਪਿੰਡ ਮਹਿੜੇ ਤੋਂ ਹੀ ਆ ਭਾਜੀ।
ਮਿਠੜੇ ਤੋਂ ਹੀ ਹੋ, ਠੀਕ।
ਹਾਂਜੀ ਹਾਂਜੀ ਭਾਜੀ।
ਤੇ ਕਣਕ ਅੱਜ ਹੀ ਵੱਢੀ ਆ? ਅਹ ਪਹਿਲਾਂ ਤਾਂ ਇਹ ਦੱਸੋ ਵੀ ਅਹ ਟਰਾਲੀ ਦੇ ਵਿੱਚ ਕਣਕ ਜਦ ਪੈਂਦੀ ਆ ਨਾ, ਜਾਂ ਕੰਬਾਈਨ ਦੀ ਟੈਂਕੀ 'ਚ ਪੈਂਦੀ ਆ, ਕਿਸਾਨ ਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਆ।
ਹਾਂਜੀ ਹਾਂਜੀ।
ਸਾਨੂੰ ਮਾੜਾ ਆਈਡੀਆ ਦੱਸੋ ਵੀ ਕਿੰਨਾ ਕੁ ਝਾੜ ਚੱਲ ਰਿਹਾ ਇਸ ਟਾਈਮ?
ਸਤਾਰਾਂ ਅਠਾਰਾਂ ਕੁਆਂਟਲ ਭਾਜੀ।
ਸਤਾਰਾਂ ਅਠਾਰਾਂ। ਤੇ ਇਹਦੇ ਜਿੱਦਾਂ ਮੌਸਮ ਨਾਲ ਕੋਈ ਖਰਾਬੀ ਹੋਈ ਆ, ਲਾਸ ਕਿੰਨਾ ਕੁ?
ਹਾਂਜੀ, ਫਰਕ ਪਿਆ, ਡੈਪ ਹੀ ਸੀਗੀ ਕਣਕ।
ਮੰਨ ਲਓ ਤੁਹਾਡੇ ਹਿਸਾਬ ਨਾਲ ਕਿੰਨੀਆਂ ਕੁ ਬੋਰੀਆਂ ਘਟੀਆਂ ਹੋਊਗੀਆਂ?
ਤਿੰਨ ਚਾਰ ਕੁ ਕੁਆਂਟਲ ਖੇਤ ਦੀ।
ਪੰਜ ਛੇ ਹਜ਼ਾਰ ਦਾ ਨੁਕਸਾਨ ਹੈਗਾ।
ਹਾਂਜੀ ਹਾਂਜੀ
ਚਲੋ ਫੇਰ ਵੀ ਮੇਰੇ ਖਿਆਲ ਜੱਟਾਂ ਨੂੰ ਸਬਰ ਹੈਗਾ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਹੁਤ ਵਧੀਆ, ਪ੍ਰਮਾਤਮਾ ਰੋਟੀ ਵਧੀਆ ਦਿੰਦਾ।
ਠੀਕ ਠੀਕ। ਤੇ ਹੁਣ ਜਿਹੜੀ ਤੁਸੀਂ ਅੱਜ ਵੱਢੀ ਆ, ਮੰਨ ਲਓ ਸੁੱਕ ਗਈ ਸੀ, ਕੱਲ ਦੇ ਮੀਂਹ ਨਾਲ ਕੋਈ ਫਰਕ ਤਾਂ ਨਹੀਂ ਪਿਆ?
ਕਣਕ ਭਾਜੀ ਇਹ ਜ਼ਿਆਦਾ ਰਾਹ ਹੈ ਨਹੀਂ ਸੀਗਾ, ਜ਼ਿਆਦੀ ਪੱਕੀ ਸੀ ਪਹਿਲੇ ਖੜੀ।
ਪਹਿਲਾਂ ਹੀ ਪੱਕ ਗਈ ਸੀ।
ਹਾਂਜੀ, ਮੀਂਹ ਇੱਧਰਲੀ ਸਾਈਡ ਨੂਰ ਮਹਿਲ ਵੀ ਨਹੀਂ ਪਿਆ ਤੇ ਇੱਧਰ ਸਾਡੇ ਬਾਬੇ ਸ਼ਹੀਦਾਂ ਨੂੰ ਖੂਹ, ਇੱਧਰ ਨੂੰ ਮੀਂਹ ਹੈ ਨਹੀਂ ਸੀ।
ਠੀਕ ਆ, ਠੀਕ ਹੈ, ਬਚਾ ਰਹਿ ਗਿਆ।
ਹਾਂਜੀ, ਇੱਧਰ ਨੂੰ ਬਡਾਲਾ ਸਾਈਡ ਨੂੰ ਮੀਂਹ ਸੀਗਾ ਜ਼ਿਆਦਾ।
ਓਕੇ। ਤੇ ਅੱਜ ਤੁਸੀਂ ਹੁਣ ਕਿਹੜੇ ਆੜ੍ਹਤੀ ਦੇ ਆਏ ਹੋ ਜੀ?
ਹਾਂਜੀ, ਇਹ ਨਿੰਮਾਂ ਬਡਾਲੇ ਦੇ ਆ।
ਮੰਡਾਲੇ ਤੋਂ।
ਹਾਂਜੀ
ਤੇ ਇੱਥੇ ਇੱਦਾਂ ਢੇਰੀਆਂ ਹੋਰ ਵੀ ਲੱਗੀਆਂ ਆ, ਤੁਸੀਂ ਪਤਾ ਕੀਤਾ ਆੜ੍ਹਤੀਏ ਤੋਂ ਜਾਂ ਅਹ, ਕਿਸੇ ਇੰਸਪੈਕਟਰ ਤੋਂ ਵੀ ਅੱਜ ਬੋਲੀ ਵਗੈਰਾ ਹੋ ਗਈ?
ਹਾਂਜੀ, ਨਹੀਂ ਮੈਂ ਪਤਾ ਨਹੀਂ ਕੀਤਾ, ਮੈਂ ਲੈ ਕੇ ਆਇਆ ਹੁਣ ਜੀ।
ਠੀਕ, ਤੁਸੀਂ ਹੁਣੇ ਆਏ ਹੋ।
ਹਾਂਜੀ
ਚਲੋ ਉਮੀਦ ਕਰਦੇ ਹਾਂ ਜੀ ਝਾੜ ਸਤਾਰਾਂ ਅਠਾਰਾਂ ਤੋਂ ਵੀ ਟੱਪ ਜਵੇ ਤੁਹਾਡਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਰੋਟੀ ਵਧੀਆ ਦਊਗਾ।
ਬਿਲਕੁਲ ਬਿਲਕੁਲ ਜੀ, ਠੀਕ ਹੈ ਬਾਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਓਕੇ ਜੀ, ਓਕੇ।
ठेकेदार जी, अ, पहले तो आप ये बताइए कि आप कहाँ के रहने वाले हो?
हम तो बिहार के रहने वाले हैं बाबू जी, बिहार के किशनगंज डिस्ट्रिक्ट के।
कहाँ के? ठीक है, तो जहाँ मिठड़ा मंडी में आप कितने साल से आ रहे हो?
लगभग हम लोग दस साल से आ रहे हैं बाबू जी लगातार।
लगातार। तो आपका आड़तिया जहाँ कौन है?
यहाँ आरतिया तो पहले मेरा था त्रिश, उसके बाद हो गया जसविंदर, उसके बाद अभी हो गया मीना मनु, पता नहीं क्या है बडाले का।
अच्छा, ठीक है।
हाँ जी
तो अ, आप अभी मंडी में हो, मिठड़ा मंडी में, कैसा काम कैसे चल रहा है मंडी का, कणक का?
जी। नहीं, काम तो हम लोगों का सही चल रहा है, पर हम लोगों को दिक्कत यही है कि तो थोड़ी सी पानी की दिक्कत है थोड़ी सी।
हम्म। अच्छा, पानी की मतलब कैसे?
हाँ जी, पानी की जैसे हमको यहाँ पे अभी हम काम कर रहे हैं तो कोई बारिश आता है, कुछ भी आता है तो मतलब लाइट चला जाए तो हमको पानी की प्रॉब्लम हो जाता है।
हम्म।
तो यहाँ पे ऐसा है कि थोड़ी सी पानी यहाँ पे टूटी लग जाए तो वो तो अच्छा होगा।
अ, मान लो कितनी कितनी टूटी है जहाँ पहले लगी हुई है?
पहले तो एक टूटी लगा हुआ है पूरी मंडी में एक है।
पूरी मंडी में? तो अ, जो मार्केट कमेटी देकर जाती है, पानी देकर जाती है, बर्फ देकर जाती है, वो आपको?
नहीं, बर्फ नहीं देके गया इस बार।
अच्छा, क्या देते हैं?
हाँ जी, बस कुछ भी खाली पानी भर के छोड़ देता है।
ਅੱਛਾ, ਮੰਨ ਲਓ ਤੁਹਾਨੂੰ ਪਾਣੀ ਦੀ ਦਿੱਕਤ ਆਉਂਦੀ ਆ, ਤੇ ਤੁਸੀਂ ਇਹਦੇ ਇਸ ਇਸ इस विषय के संबंध में तुमने कभी अपना जो जो तुम्हारा आड़तिया है उससे बात की?
हाँ जी, तो पानी की दिक्कत होती है। नहीं, हम लोग तो नहीं बात की आरती से।
ठीक है, आप चाहते हैं पानी मिलना चाहिए।
हाँ, हमको चाहते हैं पानी में।
तो कामकाज जैसे कल बारिश हो गई थी, अ, जो तुम्हारी कनक थी उसको अ, ढकना पड़ा होगा आपको, कैसे फिर आपने इंतजाम किया?
हाँ जी, कनक से। हाँ जी, हाँ जी। हम लोग तो हम लोग तो मतलब वैसे ऐसे देखे मौसम खराब है, नेट में देखे न, मौसम खराब है, हम फिर आरती को फोन लगाए, आरती ने फिर पलिया भेजा, फिर हमने ढाका, ढकने के बाद फिर मतलब नहीं आया, फिर प्लास्टिक उड़ गया, फिर भी- भीज करके हम लोग फिर प्लास्टिक दिए दोबारा।
हाँ। हम्म। अच्छा। हाँ। तो आज फिर सुखाया कणक को?
जी, कनक को सुखाए बहुत।
सुखा के मान लो फिर भरेंगे? तो इसका अब देखा?
हाँ, भरेंगे। जो अभी शायद ज्यादा गिल्ला है उसको थोड़ी भरेंगे, वो तो बाद में भरेंगे सुखा के।
नहीं, इसका जो सूखी हुई है उसका मॉइस्चर देखा आपने कितना है?
नहीं, मकसद तो नहीं देखा अभी जी।
अभी चेक नहीं किया?
नहीं किया जी।
तो आज कोई दिन में कोई अ, मंडी बोर्ड की तरफ से जो एजेंसी है मार्कफेड जिसकी खरीद है, वो उनका कोई अधिकारी आया था?
नहीं, नहीं आया था अभी आज।
अच्छा, तो क्या पानी के सिवा और भी कुछ चाहिए?
नहीं, और पानी के सिवा और हमको कुछ नहीं चाहिए, सिर्फ पानी ही चाहिए हमको।
ठीक है, ठीक है।
जी हाँ।